ਨਮਸਕਾਰ, DDPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸਵਿਤਾ ਤੇ DDPunjabi ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ ਹੈਲੋ ਡਾਕਟਰ, ਇੱਕ ਐਸਾ ਪ੍ਰੋਗਰਾਮ ਜਿਸ ਵਿੱਚ ਹਰ ਹਫਤੇ ਅਸੀਂ ਸਿਹਤ ਸੰਬੰਧੀ ਇੱਕ ਨਵਾਂ ਵਿਸ਼ਾ ਲੈ ਕੇ ਆਉਂਦੇ ਹਾਂ ਤੇ ਉਸੇ ਵਿਸ਼ੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਹੁੰਦੇ ਨੇ ਐਕਸਪਰਟ ਡਾਕਟਰਸ। ਦੋਸਤੋ, ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਹਰ ਕੋਈ ਸਵਸਥ ਤੇ ਖੁਸ਼ਹਾਲ ਜੀਵਨ ਚਾਹੁੰਦਾ ਹੈ ਤੇ ਸਵਸਥ ਤੇ ਖੁਸ਼ਹਾਲ ਜੀਵਨ ਦੇ ਲਈ ਬਹੁਤ ਜ਼ਰੂਰੀ ਹੈ ਕਿ ਸਾਡੇ ਜੀਵਨ ਤੋਂ ਛੋਟੀ ਤੋਂ ਛੋਟੀ ਬਿਮਾਰੀ ਵੀ ਦੂਰ ਹੋ ਜਾਏ, ਕਿਉਂਕਿ ਇਹ ਛੋਟੀ ਤੋਂ ਛੋਟੀ ਬਿਮਾਰੀ ਹੀ ਸਾਡੀ ਲਾਈਫ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਹੀ ਸਾਡੇ ਆਰਗਨਸ ਤੇ ਹਾਵੀ ਹੋ ਸਕਦੀ ਹੈ। ਤੇ ਅੱਜ ਦੇ ਪ੍ਰੋਗਰਾਮ ਹੈਲੋ ਡਾਕਟਰ ਦੇ ਵਿੱਚ ਵੀ ਅਸੀਂ ਖਾਸ ਆਰਗਨਸ ਦੇ ਬਾਰੇ ਗੱਲ ਕਰਨੀ ਹੈ। ਅਸੀਂ ਗੱਲ ਕਰਾਂਗੇ ਈ ਐਨ ਟੀ ਦੇ ਬਾਰੇ, ਯਾਨੀ ਕਿ ਈਅਰ, ਨੋਜ਼ ਐਂਡ ਥਰੋਟ, ਆਪਣੇ ਕੰਨਾਂ ਦੇ ਬਾਰੇ, ਨੱਕ ਔਰ ਗਲੇ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਕਿ ਇਹਨਾਂ ਦੇ ਨਾਲ ਸੰਬੰਧਿਤ ਕਿਹੜੀਆਂ ਸਮੱਸਿਆਵਾਂ ਸਾਡੇ ਜੀਵਨ ਦੇ ਵਿੱਚ ਆਉਂਦੀਆਂ ਨੇ ਔਰ ਉਹਨਾਂ ਦਾ ਟ੍ਰੀਟਮੈਂਟ ਅਸੀਂ ਕਿਸ ਤਰ੍ਹਾਂ ਕਰ ਸਕਦੇ ਹਾਂ। ਸੋ ਆਗਾਜ਼ ਕਰ ਲੈਂਦੇ ਹਾਂ ਅੱਜ ਦੇ ਇਸ ਇੰਟਰਵਿਊ ਸੈਸ਼ਨ ਦਾ ਔਰ ਸਵਾਗਤ ਕਰਦੇ ਹਾਂ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਅੱਜ ਦੇ ਸਾਡੇ ਖਾਸ ਮਹਿਮਾਨ ਦਾ। ਸਾਡੇ ਨਾਲ ਅੱਜ ਮੌਜੂਦ ਨੇ E N T specialist doctor Shishir Jain. Doctor ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਨਮਸਕਾਰ।
ਜੀ ਡਾਕਟਰ ਸਾਹਿਬ, ਜਿਹੜੀ ਇੱਕ ਖਾਸ ਮੇਜਰ ਸਮੱਸਿਆ ਦੇਖੀ ਜਾ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ, ਉਹ ਹੈ ਕੰਨਾਂ ਦੇ ਵਿੱਚੋਂ ਪਾਣੀ ਨਿਕਲਣਾ, ਯਾਨੀ ਕਿ ਈਅਰ ਡਿਸਚਾਰਜ। ਸੋ ਇਹ ਬੇਸਿਕਲੀ ਕੀ ਹੈ ਔਰ ਇਸ ਦੇ ਕੀ ਕਾਜ਼ਸ ਨੇ?
ਕੰਨਾਂ 'ਚੋਂ ਪਾਣੀ ਨਿਕਲਣ ਦੇ ਮੇਨ ਬਹੁਤ ਸਾਰੇ ਕਾਰਨ ਨੇ। ਸਭ ਤੋਂ ਪਹਿਲਾ ਕਾਰਨ ਤਾਂ ਜਨਰਲੀ ਇਨਫੈਕਸ਼ਨ ਹੋਣਾ। ਕੰਨ ਦੇ ਵਿੱਚ ਇਨਫੈਕਸ਼ਨ ਨੱਕ ਤੋਂ ਜਾਂ ਗਲੇ ਤੋਂ ਕਿਤੋਂ ਵੀ ਆ ਸਕਦੀ ਹੈ, ਜਿਹਦੇ ਕਰਕੇ ਪਰਦੇ 'ਤੇ ਇਨਫੈਕਸ਼ਨ ਹੋ ਕੇ ਰੇਸ਼ਾ ਬਣ ਸਕਦਾ ਹੈ ਅਤੇ ਉਹਦੇ ਕਰਕੇ ਕੰਨ 'ਚੋਂ ਰੇਸ਼ਾ ਵਗਦਾ ਹੈ।
ਹੂੰ ਹੂੰ ਹੂੰ
ਕਈਆਂ ਦੇ ਅੰਦਰ ਕੰਨਾਂ ਦੇ ਵਿੱਚ ਸੋਜ ਹੋਣ ਦੇ ਕਰਕੇ ਵੀ ਰੇਸ਼ਾ ਬਣ ਸਕਦਾ ਹੈ। ਤੀਜੀ ਚੀਜ਼ ਹੋਰ ਕਾਰਨ ਕੋਈ ਹੋਰ ਬਿਮਾਰੀ ਹੋਵੇ, ਕੰਨ ਦੇ ਅੰਦਰ ਕੋਈ ਹੋਰ ਰਸੌਲੀ ਹੋਵੇ, ਉਹਨਾਂ ਤੋਂ ਵੀ ਰੇਸ਼ਾ ਬਣ ਕੇ ਇਹ ਦਿੱਕਤਾਂ ਆ ਸਕਦੀਆਂ ਨੇ।
ਜੀ ਡਾਕਟਰ ਸਾਹਿਬ, ਕਈ ਵਾਰ ਨਿਊ ਬੋਰਨ ਬੇਬੀਜ਼, ਛੋਟੇ ਬੱਚਿਆਂ ਦੇ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਰੇਸ਼ਾ ਜਿਹੜਾ ਹੈ ਬਾਹਰ ਆ ਰਿਹਾ, ਜਾਂ ਕਈ ਵਾਰ ਕਿਸੇ ਦੇ ਖੂਨ ਵੀ ਦੇਖਿਆ ਗਿਆ।
ਹੂੰ
ਸੋ ਕਹਿਣ ਦਾ ਭਾਵ ਇਹ ਹੈ ਕਿ ਇਸ ਸਮੱਸਿਆ ਨੂੰ ਆਪਾਂ ਨਾਰਮਲ ਨਹੀਂ ਲੈ ਸਕਦੇ, ਇਹ ਕਈ ਵਾਰ ਮੇਜਰ ਵੀ ਹੋ ਸਕਦੀ ਹੈ।
ਬਿਲਕੁਲ ਮੇਜਰ ਹੋ ਸਕਦੀ ਹੈ।
ਹੂੰ
ਕੰਨ 'ਚੋਂ ਰੇਸ਼ਾ ਨਿਕਲਣਾ ਬਿਲਕੁਲ ਨੋਰਮਲ ਗੱਲ ਨਹੀਂ ਹੈ।
ਹੂੰ
ਛੋਟੇ ਬੱਚਿਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਕਈ ਵਾਰ ਉਹਨਾਂ ਦੇ ਵਿੱਚ ਜਿਵੇਂ ਕਿ ਪੈਦਾ ਹੋਏ ਹੁੰਦੇ ਆ ਤੇ ਉਹਨਾਂ 'ਚ ਥੋੜ੍ਹਾ ਬਹੁਤ ਪਾਣੀ ਜਿਹੜਾ ਹੁੰਦਾ ਮਾਂ ਦਾ ਪਾਣੀ ਹੁੰਦਾ, ਉਹ ਥੋੜ੍ਹਾ ਬਹੁਤ ਕੰਨਾਂ 'ਚ ਹੁੰਦਾ, ਜਿਹੜਾ ਕਿ ਸੁੱਕਣ 'ਚ ਟਾਈਮ ਲੱਗਦਾ, ਉਹਨੂੰ ਜਨਰਲੀ ਰੇਸ਼ਾ ਨਹੀਂ ਕਿਹਾ ਜਾਂਦਾ।
ਹੂੰ ਓਕੇ। ਹੂੰ ਹੂੰ
ਔਰ ਇਹ ਹੈ ਕਿ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਜੇ ਮਾਂ ਬਾਪ ਨੂੰ, ਪੇਰੈਂਟਸ ਨੂੰ ਲੱਗਦਾ ਵਾ ਕਿ ਕੰਨਾਂ 'ਚ ਰੇਸ਼ਾ ਲੱਗ ਰਿਹਾ ਵਾ, ਤਾਂ ਇੱਕ ਵਾਰੀ ਈ ਐਨ ਟੀ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ, ਦੇਖਣਾ ਚਾਹੀਦਾ ਕਿ ਵੀ ਅੰਦਰ ਕੀ ਹੈਗਾ।
ਹੂੰ ਹੂੰ ਜੀ।
ਕਈ ਵਾਰ ਨੋਰਮਲ ਪਾਣੀ ਹੁੰਦਾ ਵਾ, ਕਈ ਵਾਰ ਮੈਲ ਵਗੈਰਾ ਹੋ ਸਕਦੀ ਹੈ ਬੱਚੇ ਦੇ ਕੰਨ 'ਚ, ਕਈ ਵਾਰ ਅੰਦਰ ਇਨਫੈਕਸ਼ਨ ਵੀ ਹੋ ਸਕਦੀ ਹੈ।
ਹੂੰ ਹੂੰ
ਕੋਈ ਬੱਚੇ ਨੂੰ ਛੋਟਾ ਮੋਟਾ ਸਰਦੀ ਜ਼ੁਕਾਮ, ਖਾਂਸੀ, ਰੇਸ਼ਾ ਹੋਇਆ ਹੋਵੇ ਤਾਂ ਉਹਦੇ ਕਰਕੇ ਵੀ ਕੰਨਾਂ 'ਤੇ ਇਨਫੈਕਸ਼ਨ ਹੋ ਕੇ ਤੇ ਰੇਸ਼ਾ ਬਾਹਰ ਆ ਸਕਦਾ ਹੈ।
ਜੀ। ਹੂੰ ਹੂੰ ਜੀ। ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਈਅਰ ਡਿਸਚਾਰਜ ਵਾਲੇ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਉਹਨਾਂ ਦਾ ਟਰੀਟਮੈਂਟ ਕਿਸ ਤਰ੍ਹਾਂ ਕਰਦੇ ਹੋ? ਮੈਡੀਸਿਨਸ ਦੇ ਰਾਹੀਂ ਜਾਂ ਫਿਰ ਕੋਈ ਈਅਰ ਡ੍ਰੌਪਸ ਦੇ ਨਾਲ?
ਟਰੀਟਮੈਂਟ ਦੇ ਲਈ ਸਭ ਤੋਂ ਪਹਿਲਾਂ ਕਾਰਨ ਲੱਭਣਾ ਜ਼ਰੂਰੀ ਹੈ।
ਜੀ।
ਇਨਫੈਕਸ਼ਨ ਹੋਏਗੀ ਤਾਂ ਉਹਦੇ ਲਈ ਕੁਛ ਐਂਟੀਬਾਇਓਟਿਕਸ ਹੁੰਦੇ ਆ, ਉਹ ਦਿੱਤੇ ਜਾਂਦੇ ਹੈ।
ਹੂੰ ਹੂੰ
ਇਨਫੈਕਸ਼ਨ ਨੂੰ ਘਟਾਉਣ ਦੇ ਲਈ, ਸੋਜਿਸ਼ ਘਟਾਉਣ ਦੇ ਲਈ ਕੁਛ ਐਂਟੀ ਅਲਰਜਿਕਸ ਦਿੱਤੇ ਜਾਂਦੇ ਹੈ, ਖਾਰਿਸ਼ ਨੂੰ ਘਟਾਉਣ ਦੇ ਲਈ, ਅਤੇ ਨਾਲ ਕਈ ਵਾਰ ਡਰੋਪਸ ਦੀ ਵੀ ਜ਼ਰੂਰਤ ਪੈਂਦੀ ਹੈ।
ਹੂੰ ਜੀ।
ਇਹ ਸਾਰੀਆਂ ਚੀਜ਼ਾਂ ਅੰਦਰ ਦਾ ਕੰਨ ਦੇਖ ਕੇ, ਬਿਮਾਰੀ ਕਿੰਨੀ ਕੁ ਵਧੀ ਹੋਈ ਹੈ, ਉਹਦੇ ਹਿਸਾਬ ਸੇ ਟਰੀਟਮੈਂਟ ਡਿਸਾਈਡ ਕੀਤਾ ਜਾਂਦਾ ਵਾ।
ਹੂੰ ਜੀ।
ਡਰੋਪਸ ਦੇ ਨਾਲ ਇਹ ਹੈ ਕਿ ਬਈ ਅੰਦਰ ਜਿਹੜੀ ਇਨਫੈਕਸ਼ਨ ਹੈ ਉਹਦੇ 'ਤੇ ਇਫੈਕਟ ਪੈਂਦਾ, ਜਿਹਦੇ ਨਾਲ ਕਿ ਜਿਹੜੇ ਕੀਟਾਣੂ ਹੁੰਦੇ ਉਹ ਛੇਤੀ ਮਰ ਜਾਂਦੇ ਆ ਅਤੇ ਉਹਦੇ 'ਚ ਪੇਸ਼ੈਂਟ ਨੂੰ ਮਦਦ ਮਿਲਦੀ ਹੈ।
ਹੂੰ ਜੀ। ਡਾਕਟਰ ਸਾਹਿਬ, ਇੱਕ ਕੰਨਾਂ ਦੇ ਵਿੱਚ ਦਰਦ ਅਕਸਰ ਬਹੁਤ ਸਾਰੇ ਲੋਕ ਕੰਪਲੇਨ ਕਰਦੇ ਨੇ ਕਿ ਪੇਨ ਹੋ ਰਹੀ ਹੈ, ਠੀਕ ਹੈ, ਬਟ ਉਹ ਐਜ਼ ਅ ਪੇਸ਼ੈਂਟ ਡਾਇਗਨੋਜ਼ ਇਹ ਨਹੀਂ ਕਰ ਪਾਉਂਦੇ ਕਿ ਉਹ ਪੇਨ ਜਿਹੜੀ ਹੈ ਕਿਸ ਹੱਦ ਤੱਕ ਹੈ, ਨਾਰਮਲ ਹੈ ਜਾਂ ਜ਼ਿਆਦਾ ਹੈ।
ਬਿਲਕੁਲ।
ਸੋ ਸਵਾਲ ਇਹ ਹੈ ਕਿ ਇਹ ਜਿਹੜੀ ਕੰਨਾਂ ਦੇ ਵਿੱਚ ਦਰਦ ਹੈ, ਕੀ ਇੱਕ ਬਿਮਾਰੀ ਹੈ ਜਾਂ ਫਿਰ ਕਿਸੇ ਬਿਮਾਰੀ ਦੇ ਹੋਣ ਦੇ ਸਿੰਪਟਮਸ ਨੇ?
ਦੇਖੋ, ਕੰਨਾਂ 'ਚ ਦਰਦ ਹੋਣ ਦਾ ਬਹੁਤ ਸਾਰੇ ਕਾਰਨ ਨੇ।
ਹੂੰ
ਇਹ ਖੁਦ ਵਿੱਚ ਵੀ ਇੱਕ ਬਿਮਾਰੀ ਹੈ ਅਤੇ ਇਹਦੇ ਅੱਗੇ ਵੀ ਬਹੁਤ ਸਾਰੀਆਂ ਬਿਮਾਰੀਆਂ ਹੋ ਸਕਦੀਆਂ ਵੈ।
ਜੀ।
ਇਹਦੇ ਲਈ ਕੰਨਾਂ ਦਾ ਦਰਦ ਕਿਉਂ ਹੋ ਰਿਹਾ, ਉਹ ਡਾਇਗਨੋਸ ਕਰਨਾ ਬਹੁਤ ਜ਼ਰੂਰੀ ਹੈ।
ਜੀ।
ਕਈ ਵਾਰ ਕੰਨਾਂ ਦੇ ਅੰਦਰ ਦੀ ਇਨਫੈਕਸ਼ਨ ਕਰਕੇ ਵੀ ਦਰਦ ਹੋ ਸਕਦਾ ਵੈ।
ਹੂੰ ਹੂੰ
ਦੂਜੀ ਚੀਜ਼ ਇਹ ਹੈ ਕਿ ਕੰਨਾਂ ਦੇ ਆਸ-ਪਾਸ ਜਬਾੜਾ ਹੁੰਦਾ, ਜਬਾੜੇ ਦੀਆਂ ਹੱਡੀਆਂ ਦੇ ਵਿੱਚ ਕੋਈ ਸੋਜ ਹੋਵੇ, ਉਹਨਾਂ ਦਾ ਵੀ ਦਰਦ ਕੰਨ 'ਚ ਹੋ ਸਕਦਾ ਵੈ।
ਹੂੰ ਹੂੰ
ਤੀਜੀ ਚੀਜ਼, ਗਲੇ 'ਚ ਕੋਈ ਇਨਫੈਕਸ਼ਨ ਹੋਵੇ ਜਾਂ ਟੌਨਸਿਲਸ ਦੀ ਕੋਈ ਇਨਫੈਕਸ਼ਨ ਹੋਵੇ ਤਾਂ ਉਹਦਾ ਵੀ ਦਰਦ ਕਈ ਵਾਰ ਕੰਨਾਂ 'ਚ ਜਾ ਸਕਦਾ ਹੈ, ਜਿਹਨੂੰ ਜਨਰਲੀ ਭਾਸ਼ਾ ਵਿੱਚ ਆਪਾਂ ਰੈਫਰਡ ਪੇਨ ਕਹੀਦਾ ਵੈ।
ਹੂੰ ਹੂੰ ਜੀ। ਓਕੇ।
ਅਤੇ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ, ਡਾਇਗਨੋਸ ਕਰਕੇ ਫਿਰ ਉਸ ਚੀਜ਼ ਦਾ ਇਲਾਜ ਕੀਤਾ ਜਾਂਦਾ।
ਹੂੰ ਹੂੰ ਜੀ।
ਦਰਦ ਦਾ ਇਕੱਲਾ ਇਲਾਜ ਕਰਕੇ, ਦਰਦ ਦੀ ਦਵਾਈ ਖਾ ਕੇ ਉਹ ਉਹਦਾ ਹੱਲ ਨਹੀਂ ਹੈਗਾ।
ਹੂੰ
ਉਹ ਇੱਕ ਕਿਤੇ ਨਾ ਕਿਤੇ ਹੋਰ ਕੋਈ ਇਨਫੈਕਸ਼ਨ ਹੈ, ਕੋਈ ਹੋਰ ਬਿਮਾਰੀ ਹੈ, ਜਿਹਨੂੰ ਇਲਾਜ ਕਰਨਾ ਚਾਹੀਦਾ ਤਾਂ ਕਿ ਕੰਨਾਂ ਦਾ ਦਰਦ ਸਹੀ ਹੋ ਸਕੇ।
ਹੂੰ ਸਹੀ ਹੋ ਸਕੇ।
ਆਪ
ਜੀ ਬਿਲਕੁਲ, ਜਿਸ ਤਰ੍ਹਾਂ ਡਾਕਟਰ ਸਾਹਿਬ ਬਾਰ-ਬਾਰ ਜ਼ੋਰ ਦੇ ਰਹੇ ਨੇ ਕਿ ਡਾਇਗਨੋਸ ਕਰਨਾ ਬਹੁਤ ਜ਼ਰੂਰੀ ਹੈ। ਕੋਈ ਵੀ ਸਾਡੇ ਈ ਐਨ ਟੀ ਯਾਨੀ ਕਿ ਈਅਰ, ਨੋਜ਼ ਜਾਂ ਥਰੋਟ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਕੋਈ ਆਪਣੇ ਆਪ ਸੈਲਫ ਅਜ਼ੰਪਸ਼ਨ ਕਰ ਲੈਂਦੇ ਹਾਂ ਕਿ ਇਹ ਪਾਰਟਿਕੂਲਰ ਪ੍ਰੋਬਲਮ ਹੈ, ਬਟ ਬਹੁਤ ਜ਼ਰੂਰੀ ਹੈ ਕਿ ਅਗਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋ ਰਹੀ ਹੈ, ਤੁਸੀਂ ਡਾਕਟਰ ਕੋਲ ਜਾਓ, ਡਾਇਗਨੋਸ ਕਰਵਾਓ, ਕਿਉਂਕਿ ਹੋ ਸਕਦਾ ਹੈ ਕਿ ਜੋ ਸੋਚ ਰਹੇ ਹਾਂ ਚੀਜ਼ ਉਸ ਤੋਂ ਥੋੜੀ ਪਰੇ ਹੋਵੇ, ਹੈ ਨਾ?
ਬਿਲਕੁਲ, ਉਸ ਤੋਂ ਥੋੜ੍ਹੀ ਪਰੇ ਹੋਵੇ।
ਸੋ ਡਾਇਗਨੋਸ ਅਗਰ ਸਹੀ ਹੋਏਗਾ ਤੇ ਫਿਰ ਟ੍ਰੀਟਮੈਂਟ ਵੀ ਅੱਗੇ ਸਹੀ ਹੋਏਗਾ। ਡਾਕਟਰ ਸਾਹਿਬ, ਜਦੋਂ ਕੰਨਾਂ ਦੀ ਦਰਦ ਦੀ ਗੱਲ ਆਉਂਦੀ ਹੈ ਤੇ ਅਕਸਰ ਕੁਝ ਟ੍ਰੀਟਮੈਂਟ ਸੈਲਫ ਹੋਮਮੇਡ ਵੀ ਨੇ, ਹੈ ਨਾ? ਜਿਸ ਤਰ੍ਹਾਂ ਲੋਕ ਕੀ ਕਰਦੇ ਨੇ ਕਿ ਆਇਲ ਦਾ ਯੂਜ਼ ਕਰਦੇ ਨੇ ਔਰ ਡ੍ਰੌਪਿੰਗ ਕਰਦੇ ਨੇ ਆਪਣੇ ਈਅਰ ਦੇ ਵਿੱਚ, ਸੋ ਉਹ ਕਿਸ ਹੱਦ ਤੱਕ ਸਹੀ ਹੈ ਜਾਂ ਤੁਸੀਂ ਕੀ ਕਹੋਗੇ?
ਬਿਲਕੁਲ। ਜਨਰਲੀ ਈਅਰਸ ਨੂੰ ਕੁਝ ਵੀ ਅੰਦਰ ਪਾਉਣ ਦੀ ਲੋੜ ਨਹੀਂ ਹੁੰਦੀ। ਨੋਰਮਲੀ ਆਇਲ ਵਗੈਰਾ ਜਾਂ ਕੁਝ ਵੀ ਪਾਉਣ ਦੀ ਲੋੜ ਨਹੀਂ ਹੁੰਦੀ। ਭਗਵਾਨ ਨੇ ਇੱਕ ਮੈਕੈਨਿਜ਼ਮ ਸਾਡੇ ਕੰਨ ਦਾ ਦਿੱਤਾ ਜਿਹਨੂੰ ਕਿ ਆਪਾਂ ਵੈਕਸ ਕਹਿੰਦੇ ਹਾਂ।
ਹੂੰ ਹੂੰ
ਉਹ ਥੋੜ੍ਹਾ ਬਹੁਤ ਵੈਕਸ ਜਿਹੜਾ ਬਣਦਾ, ਉਹ ਕੰਨ ਦੇ ਲਈ ਫਾਇਦੇਮੰਦ ਹੁੰਦਾ, ਜਿਹਦੇ ਕਰਕੇ ਆਪਣੇ ਕੰਨ ਦੀ ਸਫਾਈ ਰਹਿੰਦੀ ਹੈ, ਆਪਣੇ ਕੰਨ ਦੇ ਅੰਦਰ ਇਨਫੈਕਸ਼ਨ ਨਹੀਂ ਹੁੰਦਾ, ਬਾਹਰੋਂ ਦੀ ਕੋਈ ਇਨਫੈਕਸ਼ਨ ਅੰਦਰ ਨਹੀਂ ਜਾਂਦਾ।
ਹੂੰ ਜੀ ਜੀ
ਇਹ ਡਰੋਪਸ, ਆਇਲ ਜਾਂ ਕਈ ਵਾਰ ਕੁਛ ਗਰਮ ਕਰਕੇ ਕੋਈ ਚੀਜ਼ ਪਾਉਣ ਦੇ ਨਾਲ ਅੰਦਰ ਨੁਕਸਾਨ ਹੁੰਦਾ ਅਤੇ ਉਹ ਨੁਕਸਾਨ ਕਰਕੇ ਅੰਦਰ ਦੀ ਚਮੜੀ, ਪਰਦੇ ਨੂੰ ਵੀ ਕਈ ਵਾਰ ਖਰਾਬ ਕਰ ਦਿੰਦਾ।
ਹੂੰ ਹੂੰ ਹੂੰ
ਕਈ ਪੇਸ਼ੈਂਟਸ ਕੰਨ ਦੇ ਵਿੱਚ ਕੁਛ ਈਅਰਬਡਸ ਵੀ ਯੂਜ਼ ਕਰਦੇ ਹੈ।
ਬਹੁਤ ਜ਼ਿਆਦਾ।
ਹਾਂ, ਅਤੇ ਉਹ ਈਅਰਬਡਸ ਵੀ ਨੁਕਸਾਨ ਕਰਦੇ ਹੈ।
ਹੂੰ
ਉਹ ਇਹ ਪੇਸ਼ੈਂਟ ਨੂੰ ਨਹੀਂ ਪਤਾ ਲੱਗਦਾ ਕਿ ਉਹ ਕਿੱਥੇ ਤੱਕ ਮਾਰਨੇ, ਕਿੱਥੇ ਤੱਕ ਨਹੀਂ ਮਾਰਨੇ।
ਹੂੰ ਹੂੰ ਹੂੰ
ਉਹ ਕਈ ਵਾਰ ਅੰਦਰ ਨੁਕਸਾਨ ਪਰਦੇ ਨੂੰ ਤੱਕ ਵੀ ਕਰ ਦਿੰਦੇ ਹੈ, ਜਿਹਦੇ ਕਰਕੇ ਪੇਸ਼ੈਂਟ ਦਾ ਲੌਂਗ ਟਰਮ ਸੁਣਨ ਦੇ ਵਿੱਚ ਅਤੇ ਬਾਕੀ ਦਿੱਕਤਾਂ ਵੀ ਵੱਧ ਜਾਂਦੀਆਂ ਹੈਗੀਆਂ।
ਹੂੰ ਵੱਧ ਜਾਂਦੀਆਂ ਨੇ ਜੀ। ਤੇ ਡਾਕਟਰ ਸਾਹਿਬ, ਜਿਹੜੇ ਪੇਸ਼ੈਂਟਸ ਇਸ ਤਰ੍ਹਾਂ ਦੇ ਆਉਂਦੇ ਨੇ ਜਿਹੜੇ ਮਤਲਬ ਪਿੰਸ ਦਾ ਯੂਜ਼ ਕਰਦੇ ਹੈ, ਹੈ ਨਾ, ਜਾਂ ਫਿਰ ਉਸ ਦਾ ਫਿਰ ਉਹਨਾਂ ਦਾ ਟ੍ਰੀਟਮੈਂਟ ਕਿਸ ਤਰ੍ਹਾਂ ਕੀਤਾ ਜਾਂਦਾ ਹੈ?
ਬਿਲਕੁਲ। ਦੇਖੋ, ਸਭ ਤੋਂ ਪਹਿਲਾਂ ਤਾਂ ਪੇਸ਼ੈਂਟ ਕੋਈ ਵੀ ਪਿੰਸ ਜਾਂ ਕੁਛ ਵੀ ਯੂਜ਼ ਕਿਉਂ ਕਰ ਰਿਹਾ, ਉਹਦਾ ਕਾਰਨ ਲੱਭਣਾ ਬਹੁਤ ਜ਼ਰੂਰੀ ਹੈ।
ਹੂੰ
ਖਾਰਿਸ਼ ਹੋ ਰਹੀ ਹੈ ਪੇਸ਼ੈਂਟ ਨੂੰ ਜਾਂ ਪੇਸ਼ੈਂਟ ਦੇ ਕੰਨ 'ਚ ਰੇਸ਼ਾ ਹੈ ਜਾਂ ਪੇਸ਼ੈਂਟ ਨੂੰ ਕੋਈ ਹੋਰ ਦਿੱਕਤ ਹੈ, ਉਹ ਆਪਾਂ ਨੂੰ ਪਤਾ ਲੱਗਣਾ ਚਾਹੀਦਾ ਵੈ।
ਜੀ ਜੀ ਹੂੰ ਜੀ
ਈਅਰਬਡਸ ਅਤੇ ਤਿੱਲੀਆਂ ਯੂਜ਼ ਕਰਨ ਦਾ ਮੇਨ ਕਾਰਨ ਲੋਕਾਂ ਦੇ ਵਿੱਚ ਇਹੀ ਹੈ ਕਿ ਉਹ ਖਾਰਿਸ਼ ਹੁੰਦੀ ਹੈ, ਉਹਨੂੰ ਸਹੀ ਕਰਨ ਦੇ ਲਈ ਉਹ ਕੁਛ ਯੂਜ਼ ਕਰਦੇ ਹੈ, ਪਰ ਉਹਦਾ ਨੁਕਸਾਨ ਹੁੰਦਾ ਕਿਉਂਕਿ ਉਹ ਜਿੰਨੀ ਵਾਰ ਯੂਜ਼ ਕਰਦੇ ਹੈ, ਉਨੀ ਹੋਰ ਖਾਰਿਸ਼ ਉਹ ਵੱਧਦੀ ਹੈ, ਉਹਦੇ ਨਾਲ ਹੋਰ ਨੁਕਸਾਨ ਵੱਧਦਾ ਪਿਆ।
ਹੂੰ ਯੂਜ਼ ਕਰਦੇ ਆ। ਹੂੰ ਹੂੰ ਵੱਧਦਾ, ਬਿਲਕੁਲ। ਇੱਕ ਹੋਰ ਜਿਹੜੀ ਸਮੱਸਿਆ ਬਣ ਚੁੱਕੀ ਹੈ, ਮਤਲਬ ਸੈਲਫ ਮੇਡ, ਉਹ ਹੈ ਯੂਸੇਜ ਆਫ ਹੈੱਡਫੋਨਸ।
ਬਿਲਕੁਲ
ਹੈੱਡਫੋਨਸ ਆਪਾਂ ਸਾਰੇ ਯੂਜ਼ ਕਰਦੇ ਹਾਂ, ਹੈ ਨਾ? ਮੋਬਾਈਲ ਫੋਨ ਯੂਸੇਜ ਬਹੁਤ ਵੱਧ ਚੁੱਕਾ ਹੈ ਔਰ ਹਾਈ ਵੋਲਿਊਮ ਤੇ, ਸੋ ਉਸ ਦੇ ਕੀ ਸਾਈਡ ਇਫੈਕਟਸ ਹੋ ਸਕਦੇ ਨੇ?
ਬਿਲਕੁਲ। ਹਾਈ ਵੋਲਿਊਮ। ਦੇਖੋ, ਹੈੱਡਫੋਨਸ ਅਤੇ ਈਅਰਫੋਨਸ ਪਿਛਲੇ ਕਹਾਂਗੇ ਆਪਾਂ ਪੰਦਰਾਂ ਕੁ ਸਾਲਾਂ ਤੋਂ ਬਹੁਤ ਜ਼ਿਆਦਾ ਯੂਸੇਜ ਹੋਣ ਲੱਗ ਗਈ ਹੈ ਅਤੇ ਹੁਣ ਹੌਲੀ ਹੌਲੀ ਉਹਦੀ ਯੂਸੇਜ ਹੋਰ ਵਧੀ ਜਾ ਰਹੀ ਹੈ, ਪਰ ਇਹ ਪ੍ਰੋਬਲਮਸ ਹੌਲੀ ਹੌਲੀ ਲੋਕਾਂ 'ਚ ਪਤਾ ਲੱਗ ਰਹੀਆਂ ਹੁਣ।
ਹੂੰ ਬਿਲਕੁਲ। ਹੂੰ
ਈਅਰਫੋਨਸ ਅਤੇ ਹੈੱਡਫੋਨਸ ਦੇ ਨਾਲ ਕੰਨਾਂ ਦੇ ਅੰਦਰ ਪਰਦਿਆਂ 'ਤੇ ਵੀ ਨੁਕਸਾਨ ਹੋ ਸਕਦਾ।
ਹੂੰ
ਇੰਨੀ ਉੱਚੀ ਆਵਾਜ਼ 'ਤੇ ਆਪਾਂ ਜੇ ਮਿਊਜ਼ਿਕ ਸੁਣਾਂਗੇ ਜਾਂ ਉਹਨਾਂ ਦਾ ਅਸਰ ਕੰਨ ਦੇ ਅੰਦਰ ਦੀਆਂ ਨਾੜਾਂ 'ਤੇ ਵੀ ਪਏਗਾ।
ਹੂੰ ਹੂੰ
ਸੈਕਿੰਡ ਚੀਜ਼ ਇਹ ਹੈ ਕਿ ਉਹਦੇ ਨਾਲ ਕਈ ਪੇਸ਼ੈਂਟਸ ਨੂੰ ਚੱਕਰ ਵਗੈਰਾ ਵੀ ਆਉਣ ਲੱਗ ਜਾਂਦੇ ਹੈਗੇ ਹੈ, ਅਤੇ ਇਸ ਕਰਕੇ ਉੱਚੀਆਂ ਆਵਾਜ਼ਾਂ ਤੋਂ ਪਰਹੇਜ਼ ਰੱਖਣਾ ਬਹੁਤ ਜ਼ਰੂਰੀ ਹੈ।
ਓਕੇ। ਹੂੰ
ਆਵਾਜ਼ ਹਮੇਸ਼ਾ ਆਪਣੀ ਜਿਹੜੀ ਹੈਗੀ ਹੈ ਈਅਰਫੋਨਸ ਦੀ, ਜੇ ਲਗਾਉਣੇ ਵੀ ਹੈ ਜਾਂ ਯੂਜ਼ ਕਰਨੇ ਹੈ, ਹਮੇਸ਼ਾ ਤੁਹਾਨੂੰ ਟਵੰਟੀ ਫਾਈਵ ਟੂ ਫਿਫਟੀ ਪਰਸੈਂਟ ਇੰਨੀ ਕੁ ਵੋਲਿਊਮ 'ਤੇ ਰੱਖਣਾ ਚਾਹੀਦਾ।
ਹੂੰ ਓਕੇ,
ਫਿਫਟੀ ਪਰਸੈਂਟ ਤੋਂ ਉੱਪਰ ਵੋਲਿਊਮ ਕਦੇ ਵੀ ਨਹੀਂ ਕਰਨਾ ਚਾਹੀਦਾ।
ਕਦੇ ਵੀ ਨਹੀਂ ਕਰਨਾ ਚਾਹੀਦਾ। ਆਬਵੀਅਸਲੀ ਅਸੀਂ ਪੂਰੀ ਤਰ੍ਹਾਂ ਇਸ ਐਡਿਕਸ਼ਨ ਤੋਂ ਛੁਟਕਾਰਾ ਤਾਂ ਨਹੀਂ ਪਾ ਸਕਦੇ, ਬਟ ਇਹ ਹੈ ਕਿ ਆਪਾਂ ਵੋਲਿਊਮ ਘੱਟ ਰੱਖ ਕੇ ਸੋਲੂਸ਼ਨ ਪਾ ਸਕਦੇ ਹਾਂ।
ਘੱਟ ਰੱਖ ਸਕਦੇ ਹਾਂ।
ਡਾਕਟਰ ਸਾਹਿਬ, ਇੱਕ ਕਾਲਰ ਸਾਡੇ ਨਾਲ ਜੁੜੇ ਨੇ। ਹੈਲੋ।
ਹੈਲੋ, ਹਾਂਜੀ, ਨਮਸਕਾਰ ਜੀ।
ਹਾਂਜੀ, ਨਮਸਕਾਰ ਜੀ, ਕੌਣ ਬੋਲ ਰਹੇ ਹੋ?
ਹਾਂਜੀ, ਅਸੀਂ ਕਪੂਰਥਲਾ ਤੋਂ ਸੁਰਜੀਤ ਕੌਰ ਜੀ ਬੋਲ ਰਹੇ ਹਾਂ।
ਜੀ ਜੀ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ।
ਹਾਂਜੀ, ਅਸੀਂ ਪੁੱਛਣਾ ਸੀ ਡਾਕਟਰ ਸਾਹਿਬ ਨੂੰ, ਮੈਨੂੰ ਥੋੜ੍ਹੀ ਜਿਹੀ ਨਾ ਪ੍ਰੋਬਲਮ ਰਹਿੰਦੀ ਹੈਗੀ, ਸਾਈਨਸ ਦੀ ਪ੍ਰੋਬਲਮ ਆਈ, ਅਸੀਂ ਸੀਟੀ ਸਕੈਨ ਕਰਵਾਈ ਆ।
ਜੀ।
ਹੂੰ
ਤੇ ਉਹਦੇ ਨਾਲ ਕੋਲਡ ਤਾਂ ਰਹਿੰਦਾ ਹੀ ਹੈਗਾ, ਤੇ ਉਸ ਦੇ ਨਾਲ ਇਹ ਹੈ ਕਿ ਗਲੇ 'ਚ ਵੀ ਪ੍ਰੋਬਲਮ ਆ ਸਕਦੀ ਹੈਗੀ, ਗਲਾ ਵੀ ਖਰਾਬ ਰਹਿਣ ਲੱਗ ਗਿਆ ਹੈਗਾ।
ਬਿਲਕੁਲ। ਦੇਖੋ, ਸਾਈਨਸ ਦੀ ਪ੍ਰੋਬਲਮ ਕਰਕੇ ਕਈ ਵਾਰ ਨੱਕ 'ਚੋਂ ਰੇਸ਼ਾ ਜਿਹੜਾ ਹੁੰਦਾ ਉਹ ਗਲੇ 'ਚ ਜਾਂਦਾ, ਜਿਹਦੇ ਕਰਕੇ ਗਲੇ ਦੀ ਵੀ ਇਨਫੈਕਸ਼ਨ ਹੁੰਦੀ ਹੈ ਤੇ ਗਲੇ 'ਚ ਵੀ ਰੇਸ਼ਾ ਬਣਦਾ ਹੈਗਾ ਵਾ।
ਹੂੰ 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 ਜੀ।
ਉਹਦੇ ਲਈ ਅੱਗੇ ਸੀ ਟੀ ਸਕੈਨ ਦੇਖ ਕੇ ਡਿਸਾਈਡ ਕਰਨਾ ਪੈਂਦਾ ਕਿ ਬਈ ਅੰਦਰ ਕਿੰਨਾ ਕੁ ਇਨਫੈਕਸ਼ਨ ਹੈ, ਰੇਸ਼ਾ ਕਿੰਨਾ ਕੁ ਹੈਗਾ, ਉਹਦਾ ਕਿਸ ਤਰ੍ਹਾਂ ਇਲਾਜ ਹੋ ਸਕਦਾ ਹੈ, ਦਵਾਈਆਂ ਦੇ ਨਾਲ ਇਲਾਜ ਕੀਤਾ ਜਾ ਸਕਦਾ ਹੈ, ਮੈਡੀਕੇਸ਼ਨਸ ਦੇ ਨਾਲ, ਨੱਕ ਦੀ ਕੋਈ ਦਵਾਈ ਦੇ ਕੇ ਜਾਂ ਉਹਦੇ ਨਾਲ ਟਰੀਟਮੈਂਟ ਹੋ ਸਕਦਾ ਕਿ ਨਹੀਂ ਹੋ ਸਕਦਾ ਗਾ।
ਹੂੰ ਹੂੰ ਜੀ। ਹੂੰ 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 ਜੀ ਜੀ। ਡਾਕਟਰ ਸਾਹਿਬ, ਸਾਈਨਸ ਤੋਂ ਬਾਅਦ ਇੱਕ ਹੋਰ ਜਿਹੜੀ ਸਮੱਸਿਆ ਹੈ ਉਹ ਐਲਰਜਿਕ ਰਿਨਾਈਟਸ ਬਹੁਤ ਜ਼ਿਆਦਾ ਕਾਮਨਲੀ ਦੇਖੀ ਜਾ ਰਹੀ ਹੈ।
ਬਿਲਕੁਲ
ਅਰਲੀ ਮਾਰਨਿੰਗ ਬਹੁਤ ਸਾਰੇ ਲੋਕਾਂ ਨੂੰ ਬਹੁਤ ਜ਼ਿਆਦਾ ਸਨੀਜ਼ਿੰਗ ਹੋ ਜਾਂਦੀ ਹੈ, ਹੈ ਨਾ, ਜਾਂ ਫਿਰ ਡਸਟ ਵਾਲਾ ਉਹ ਕੋਈ ਕੰਮ ਕਰਦੇ ਆ, ਸਨੀਜ਼ਿੰਗ ਸ਼ੁਰੂ ਹੋ ਜਾਂਦੀ, ਕੋਲਡ, ਆਈ ਇਰੀਟੇਸ਼ਨ।
ਬਿਲਕੁਲ।
ਸੋ ਇਸ ਦਾ ਆਈਜ਼ ਦੇ ਨਾਲ, ਨੋਜ਼ ਦੇ ਨਾਲ, ਈਅਰ ਦਾ ਕਿਸ ਤਰ੍ਹਾਂ ਮਤਲਬ ਆਪਸ ਦੇ ਵਿੱਚ ਰਿਲੇਸ਼ਨ ਹੈ?
ਰਿਲੇਸ਼ਨ। ਦੇਖੋ, ਐਲਰਜਿਕ ਰਾਈਨਾਈਟਿਸ ਬੇਸਿਕਲੀ ਇੱਕ ਤਰ੍ਹਾਂ ਦੀ ਐਲਰਜੀ ਹੈ।
ਹੂੰ
ਐਲਰਜੀ ਆਪਣੇ ਧੂਲ, ਘੱਟਾ, ਮਿੱਟੀ, ਜਿਹਦੀ ਹਵਾ 'ਚ ਆਪਾਂ ਸਾਹ ਲੈਂਦੇ ਹਾਂ, ਉਸ ਹਵਾ ਤੋਂ ਐਲਰਜੀ ਹੁੰਦੀ ਹੈ।
ਜੀ। ਹੂੰ ਹੂੰ
ਉਹ ਹਵਾ ਆਪਣੀ ਅੱਖਾਂ 'ਚ ਲੱਗਦੀ, ਨੱਕ 'ਚ ਲੱਗਦੀ, ਗਲੇ 'ਚ ਲੱਗਦੀ, ਉਹ ਜਿੱਥੇ ਜਿੱਥੇ ਹੋਏਗੀ ਉੱਥੇ ਉਹ ਇਰੀਟੇਸ਼ਨ ਕਰਦੀ ਹੈ।
ਹੂੰ ਜੀ।
ਠੀਕ ਹੈ। ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਫੈਕਟਰਸ ਹੈ ਜਿਨ੍ਹਾਂ ਵਿੱਚ ਇਹ ਪ੍ਰੋਬਲਮਸ ਆਉਂਦੀ ਹੈ।
ਹੂੰ
ਇੱਕ ਤਾਂ ਪੋਲਿਊਸ਼ਨ ਵਧਣ ਦੇ ਕਰਕੇ ਇਹ ਦਿੱਕਤਾਂ ਜ਼ਿਆਦਾ ਵੱਧ ਗਈਆਂ।
ਹੂੰ ਹੂੰ
ਦੂਜੀ ਚੀਜ਼, ਕਈ ਵਾਰ ਖੂਨ 'ਚ ਵੀ ਇਹ ਦਿੱਕਤਾਂ ਟਰਾਂਸਫਰ ਹੁੰਦੀਆਂ, ਜਿਵੇਂ ਕਿ ਮਦਰਸ ਨੂੰ ਸੀਗੀਆਂ, ਉਹਨਾਂ ਦੇ ਬੱਚਿਆਂ ਨੂੰ ਵੀ ਅੱਗੇ ਹੁੰਦੀ ਹੈ, ਜੈਨੇਟਿਕਲੀ ਵੀ ਇਹ ਪ੍ਰੋਬਲਮ ਆਉਂਦੀ ਹੈ।
ਓਕੇ। ਹੂੰ ਜੈਨੇਟਿਕਲੀ। ਜੀ। ਹੂੰ
ਤੇ ਤੀਜੀ ਚੀਜ਼ ਹੈ ਕਿ ਐਕਸੈਸ ਯੂਜ਼ ਕਰਦੇ ਹਾਂ ਆਪਾਂ ਕੋਈ ਕੈਮੀਕਲਸ ਦਾ, ਪਰਫਿਊਮਸ ਦਾ, ਡਿਓਡਰੈਂਟਸ ਦਾ, ਇਹ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਵਾ ਅੱਗੇ ਇਹ ਐਲਰਜੀ ਨੂੰ ਵਧਾਉਂਦੀਆਂ ਹੈਗੀਆਂ ਵਾ।
ਹੂੰ ਹੂੰ ਓਕੇ। ਜੀ। ਤੇ ਮੈਨੂੰ ਲੱਗਦਾ ਡਾਕਟਰ ਸਾਹਿਬ ਬਹੁਤ ਜ਼ਿਆਦਾ ਤੇ ਇਹਨਾਂ ਚੀਜ਼ਾਂ ਤੋਂ ਆਪਾਂ ਨਹੀਂ ਬਚ ਸਕਦੇ, ਬਟ ਐਜ਼ ਅ ਪ੍ਰੀਕਾਸ਼ਨਰੀ ਆਪਾਂ ਕਿਹੜੀਆਂ ਐਸੀਆਂ ਚੀਜ਼ਾਂ ਫੋਲੋ ਕਰ ਸਕਦੇ ਹਾਂ ਜਾਂ ਕਰ ਸਕਦੇ ਹਾਂ ਆਪਣੇ ਲਾਈਫ ਦੇ ਵਿੱਚ, ਲਾਈਫ ਸਟਾਈਲ ਦੇ ਵਿੱਚ, ਕਿ ਆਪਾਂ ਥੋੜਾ ਬਚ ਸਕੀਏ ਇਸ ਤੋਂ?
ਸਭ ਤੋਂ ਪਹਿਲੀ ਚੀਜ਼ ਤਾਂ ਇਹਦੇ ਲਈ ਇਹੀ ਹੈ ਕਿ ਧੂਲ ਘੱਟੇ ਵਾਲੀ ਜਗ੍ਹਾ ਤੋਂ ਥੋੜ੍ਹਾ ਦੂਰ ਰਿਹਾ ਜਾਵੇ, ਮਾਸਕਸ ਦਾ ਯੂਜ਼ ਕੀਤਾ ਜਾਵੇ।
ਹੂੰ
ਜਿੱਥੇ ਵੀ ਜ਼ਿਆਦਾ ਲੱਗੇ ਕਿ ਆਪਾਂ ਨੂੰ ਜ਼ਿਆਦਾ ਪੋਲਿਊਸ਼ਨ ਹੈ, ਉੱਥੇ ਮਾਸਕ ਦਾ ਯੂਜ਼ ਕੀਤਾ ਜਾਵੇ।
ਜੀ। ਹੂੰ ਹੂੰ ਆਲਟਰਨੇਟਿਵ ਹੈ।
ਮਾਸਕ ਯੂਜ਼ ਕਰਨਾ ਇੱਕ ਬਹੁਤ ਅੱਛਾ ਇਹਦੇ ਲਈ ਆਪਸ਼ਨ, ਆਲਟਰਨੇਟਿਵ ਹੈ।
ਹੂੰ
ਉਸ ਤੋਂ ਇਲਾਵਾ ਜਿਹੜਾ ਹੈ ਕੈਮੀਕਲਸ ਤੋਂ ਅਵੋਇਡ ਕੀਤਾ ਜਾਵੇ, ਪਰਫਿਊਮ ਹੋ ਗਏ, ਡਿਓਡਰੈਂਟਸ ਹੋ ਗਏ, ਇਹਨਾਂ ਤੋਂ ਅਵੋਇਡ ਕੀਤਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ।
ਹੂੰ ਹੂੰ
ਕੋਈ ਵੀ ਚੀਜ਼ਾਂ ਆਪਾਂ ਜਿਵੇਂ ਕਿ ਘਰ ਦੇ ਚਾਦਰਾਂ ਜਾਂ ਕੁਝ ਵੀ ਕਰਨਾ, ਚੇਂਜ ਕਰਨਾ, ਤਾਂ ਥੋੜ੍ਹਾ ਜਿਹਾ ਆਪਾਂ ਨਾ ਨੱਕ ਤੇ ਮੂੰਹ ਥੋੜ੍ਹਾ ਦੂਰ ਰੱਖ ਕੇ ਉਹਨਾਂ ਕੰਮ ਕੀਤਾ ਜਾਵੇ ਜਾਂ ਮਾਸਕ ਪਾ ਕੇ ਕੀਤਾ ਜਾਵੇ ਤਾਂ ਉਹ ਵੀ ਬਹੁਤ ਅੱਛੀ ਗੱਲ ਹੈਗੀ ਹੈ।
ਹੂੰ ਓਕੇ। ਹੂੰ ਜੀ। ਡਾਕਟਰ ਸਾਹਿਬ, ਇੱਕ ਹੋਰ ਚੀਜ਼ ਦੇਖੀ ਗਈ ਹੈ ਕਿ ਗਲੇ ਦੇ ਵਿੱਚ ਰੇਸ਼ਾ ਜਿਹੜਾ ਹੈ ਕਈ ਵਾਰ ਬਹੁਤ ਜ਼ਿਆਦਾ ਜੰਮ ਜਾਂਦਾ ਹੈ ਔਰ ਕਈਆਂ ਦੇ ਲੌਂਗ ਟਰਮ ਦੇ ਲਈ ਰਹਿੰਦਾ ਹੈ, ਇਹਦੇ ਪਿੱਛੇ ਕੀ ਕਾਰਨ ਰਹਿੰਦੇ ਨੇ?
ਜੀ।
ਗਲੇ 'ਚ ਰੇਸ਼ਾ ਅ, ਡਿੱਗਣ ਦੇ ਬਹੁਤ ਸਾਰੇ ਕਾਰਨ ਨੇ।
ਹੂੰ
ਮੇਨ ਸਭ ਤੋਂ ਪਹਿਲਾਂ ਕਾਰਨ ਹੈ ਕਿ ਵੀ ਨੱਕ ਤੋਂ ਇਨਫੈਕਸ਼ਨ ਹੋਵੇ, ਜਿਹੜੀ ਸਾਈਨਸ ਦੀ ਆਪਾਂ ਹੁਣੇ ਗੱਲ ਕੀਤੀ ਸੀ, ਜਿਵੇਂ ਸਾਈਨਸ ਦੀ ਇਨਫੈਕਸ਼ਨ ਦੇ ਕਰਕੇ ਵੀ ਗਲੇ 'ਚ ਰੇਸ਼ਾ ਡਿੱਗ ਸਕਦਾ ਹੈ।
ਜੀ। ਹੂੰ
ਇਹ ਬੇਸਿਕਲੀ ਰੇਸ਼ਾ ਨੱਕ ਤੋਂ ਗਿਰਦਾ ਤੇ ਉਹ ਗਲੇ 'ਚ ਆਉਂਦਾ ਤੇ ਇਹ ਲੱਗਦਾ ਪੇਸ਼ੈਂਟ ਨੂੰ ਕਿ ਵੀ ਸਾਡੇ ਗਲੇ 'ਚ ਰੇਸ਼ਾ ਬਣ ਰਿਹਾ ਹੈ।
ਹੂੰ ਹੂੰ ਹੂੰ
ਸੈਕਿੰਡ ਚੀਜ਼, ਉਸ ਤੋਂ ਇਲਾਵਾ ਕੋਈ ਨੱਕ ਦੇ ਪਿੱਛੇ ਇਨਫੈਕਸ਼ਨ ਹੋਵੇ ਜਾਂ ਗਲੇ 'ਚ ਕੋਈ ਇਨਫੈਕਸ਼ਨ ਹੋਵੇ, ਟੌਨਸਿਲਸ ਦੀ ਕੋਈ ਇਨਫੈਕਸ਼ਨ ਹੋਵੇ, ਉਹਦੇ ਕਰਕੇ ਵੀ ਇਹ ਰੇਸ਼ਾ ਬਣਦੀ ਹੈਗੀ ਹੈ।
ਹੂੰ ਜੀ। ਹੂੰ ਹੂੰ
ਇਸ ਤੋਂ ਇਲਾਵਾ ਤੀਜੀ ਚੀਜ਼ ਇੱਕ ਹੋਰ ਹੁੰਦੀ ਹੈ ਕਿ ਗਲੇ ਦੇ ਨੀਚੇ ਵਾਲੇ ਹਿੱਸੇ 'ਚ ਜਾਂ ਕਹੀਏ ਆਪਾਂ ਫੂਡ ਪਾਈਪ 'ਚ ਸੋਜਿਸ਼ ਹੋਵੇ, ਉਹਦੇ ਕਰਕੇ ਵੀ ਇਹ ਦਿੱਕਤ ਆ ਸਕਦੀ ਹੈ, ਜਿਹਨੂੰ ਆਪਾਂ ਬੇਸਿਕਲੀ ਜਨਰਲ ਭਾਸ਼ਾ 'ਚ ਆਪਾਂ ਤੇਜ਼ਾਬ ਦੀ ਦਿੱਕਤ ਜਾਂ ਐਸਿਡਿਟੀ ਕਹਿੰਦੇ ਹਾਂ, ਉਹਦੇ ਕਰਕੇ ਵੀ ਗਲੇ 'ਚ ਰੇਸ਼ਾ ਬਣ ਸਕਦੀ ਹੈਗੀ ਹੈ।
ਹੂੰ ਆ ਸਕਦੀ ਹੈ ਜੀ। ਹੂੰ ਹੂੰ ਜੀ। ਡਾਕਟਰ ਸਾਹਿਬ, ਆਪਾਂ ਗਲੇ ਦੇ ਨਾਲ, ਥਰੋਟ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਇਨਫੈਕਸ਼ਨਸ ਦੀ ਗੱਲ ਕਰ ਰਹੇ ਹਾਂ। ਇਸ ਤੋਂ ਇਲਾਵਾ ਹੋਰ ਐਸੀਆਂ ਕਿਹੜੀਆਂ ਇਨਫੈਕਸ਼ਨਸ ਨੇ ਜੋ ਬੀਇੰਗ ਅ ਡਾਕਟਰ ਤੁਸੀਂ ਅੱਜ ਦੇ ਟਾਈਮ ਤੇ ਦੇਖ ਰਹੇ ਹੋ ਕਿ ਕਾਮਨ ਹੋ ਗਈਆਂ ਬਹੁਤ?
ਬਿਲਕੁਲ। ਹਾਂ,
ਡਾਕਟਰ ਸਾਹਿਬ, ਮੈਂ ਤੁਹਾਨੂੰ ਰੋਕਣਾ ਚਾਹਾਂਗੀ, ਕਾਲਰ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ।
ਬਿਲਕੁਲ
ਹੈਲੋ। ਹੈਲੋ। ਹਾਂਜੀ, ਕੌਣ ਬੋਲ ਰਹੇ ਹੋ?
ਹਾਂ ਹਾਂ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਸੀਂ ਮਾਨਸਾ ਜ਼ਿਲ੍ਹੇ 'ਚੋਂ ਬੋਲਦੇ ਹਾਂ ਜੀ।
ਜੀ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ ਜੀ।
ਹੈਂ ਜੀ?
ਆਪਣਾ ਸਵਾਲ ਪੁੱਛ ਸਕਦੇ ਹੋ ਡਾਕਟਰ ਸਾਹਿਬ ਨੂੰ।
ਅੱਛਾ ਜੀ। ਸਾਡੇ ਬੇਟਾ ਹੈ ਜੀ, ਉਹਨੂੰ ਸੁਣਦਾ ਨਹੀਂ ਹੈਗਾ, ਨਾ ਸੁਣਦਾ ਨਾ ਬੋਲਦਾ ਜੀ ਉਹ।
ਓ।
ਜੀ। ਦੇਖੋ, ਸੁਣਨ ਜਾਂ ਬੋਲਣ ਦੀ ਜਿਹੜੀ ਦਿੱਕਤ ਹੈ, ਉਹ ਬੇਸਿਕਲੀ ਜਦੋਂ ਬੱਚਾ ਪੈਦਾ ਹੋਇਆ ਹੁੰਦਾ ਉਦੋਂ ਹੀ ਡਾਇਗਨੋਜ਼ ਹੋਵੇ ਅਤੇ ਓਨਾ ਛੇਤੀ ਇਲਾਜ ਹੋਵੇ, ਉਹ ਜ਼ਿਆਦਾ ਫਾਇਦਾ ਰਹਿੰਦਾ।
ਹੂੰ ਹੂੰ ਜੀ।
ਬੱਚਾ ਸੁਣਦਾ ਨਹੀਂ ਤਾਂ ਬੋਲੇਗਾ ਨਹੀਂ।
ਹੂੰ
ਅਤੇ ਸੁਣਨ ਦਾ ਨਹੀਂ ਸੁਣਨ ਦੇ ਕਾਰਨ ਕੀ ਕੀ ਹੋ ਸਕਦੇ ਆ, ਉਹਦੇ 'ਚ ਖਾਸ ਕਰਕੇ ਅਸੀਂ ਕਹੀਏ ਤਾਂ ਬੱਚੇ ਦਾ ਟਾਈਮ ਤੋਂ ਪਹਿਲਾਂ ਪੈਦਾ ਹੋਣਾ, ਪ੍ਰੀ ਟਰਮ ਬੇਬੀਜ਼ ਜਿਨ੍ਹਾਂ ਨੂੰ ਕਹਿੰਦੇ ਆ, ਜਾਂ ਉਹਨਾਂ ਨੂੰ ਉਸ ਟਾਈਮ 'ਤੇ ਆਕਸੀਜਨ ਪ੍ਰੋਪਰ ਨਹੀਂ ਮਿਲ ਪਾਉਂਦੀ ਗੀ, ਜਿਹਦੇ ਕਰਕੇ ਕਿ ਉਹਨਾਂ ਦੇ ਦਿਮਾਗ ਦੀਆਂ ਨਾੜਾਂ ਕਮਜ਼ੋਰ ਰਹਿੰਦੀਆਂ ਅਤੇ ਉਹਨਾਂ ਦੇ ਕੰਨ ਪ੍ਰੋਪਰ ਸੁਣਦੇ ਨਹੀਂ ਹੈਗੇ ਗੇ।
ਹੂੰ ਜੀ। ਹੂੰ ਹੂੰ ਹੂੰ
ਇਹ ਇੱਕ ਮੇਨ ਕਾਰਨ ਹੈ ਜਿਹਦੇ ਕਰਕੇ ਬੱਚੇ ਕਈ ਵਾਰ ਸੁਣਦੇ ਨਹੀਂ ਹੈ।
ਜੀ।
ਪਰ ਇਹਨਾਂ ਦਾ ਡਾਇਗਨੋਸ ਕਰਨਾ, ਜਿੰਨਾ ਛੇਤੀ ਆਪਾਂ ਅਰਲੀ ਕਰੀਏ ਡਾਇਗਨੋਸ, ਓਨਾ ਹੀ ਇਸ ਚੀਜ਼ ਦਾ ਫਾਇਦਾ ਹੈ।
ਹੂੰ ਇਹ ਪਰਸਨ ਟੂ ਪਰਸਨ ਡਿਫਰੈਂਸ਼ੀਏਟ ਕਰ ਸਕਦਾ ਜੀ।
ਡਿਫਰੈਂਸ਼ੀਏਟ ਕਰ ਸਕਦਾ,
ਸੋ ਜ਼ਰੂਰੀ ਹੈ ਕਿ ਡਾਇਗਨੋਸ ਪਹਿਲੇ ਡਾਕਟਰ ਤੋਂ ਜਾ ਕੇ ਕਰਵਾਇਆ ਜਾਏ।
ਕਰਵਾ ਕੇ ਕੀਤਾ ਜਾਵੇ।
ਜੀ ਡਾਕਟਰ ਸਾਹਿਬ, ਅਸੀਂ ਆਪਣੇ ਸਵਾਲ ਤੇ ਆਉਂਦੇ ਹਾਂ ਕਿ ਗਲੇ ਦੇ ਨਾਲ ਰਿਲੇਟਡ ਹੋਰ ਕਿਹੜੀਆਂ-ਕਿਹੜੀਆਂ ਇਨਫੈਕਸ਼ਨਸ ਹੈ ਜੋ ਅੱਜ ਦੇ ਸਮੇਂ ਦੇ ਵਿੱਚ ਕਾਮਨ ਹੋ ਚੁੱਕੇ ਹੈ?
ਠੀਕ ਹੈ। ਦੇਖੋ, ਗਲੇ ਦੇ ਵਿੱਚ ਮੇਨ ਸਭ ਤੋਂ ਕਾਮਨਲੀ ਜੋ ਇਨਫੈਕਸ਼ਨ ਹੁੰਦੀ ਹੈ, ਟੌਨਸਿਲਸ ਦੀ ਇਨਫੈਕਸ਼ਨ ਹੁੰਦੀ ਹੈ, ਜਿਹਦੇ ਵਿੱਚ ਕਿ ਗਲਾ ਇਨਫੈਕਟ ਹੋ ਕੇ ਲਾਲ ਹੋ ਜਾਂਦਾ ਵੈ ਅਤੇ ਖਾਣ ਪੀਣ 'ਚ ਪੇਸ਼ੈਂਟ ਨੂੰ ਦਿੱਕਤ ਆਉਣ ਲੱਗ ਜਾਂਦੀ ਹੈ।
ਹੂੰ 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 ਜੀ।
ਉਸ ਤੋਂ ਇਲਾਵਾ ਕਈ ਵਾਰ ਗਲੇ ਦੇ ਵਿੱਚ ਅੰਦਰ ਲਾਲਗੀ ਹੁੰਦੀ ਹੈ, ਉਹਦੇ ਕਾਰਨ ਕਈ ਵਾਰ ਐਸੀਡਿਟੀ ਹੋ ਜਾਂਦੀ ਹੈਗੀ ਹੈ, ਕੋਈ ਹੋਰ ਇਨਫੈਕਸ਼ਨ ਹੋਈ ਹੋਵੇ, ਕਈ ਵਾਰ ਪੈਪੀਲੋਮਾ ਵਾਇਰਸ ਕਰਕੇ ਵੀ ਇਹ ਦਿੱਕਤ ਆ ਜਾਂਦੀ ਹੈਗੀ ਹੈ।
ਹੂੰ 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 ਹੂੰ
ਅਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਵੈ, ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਵੀ ਨੱਕ ਤੋਂ ਹੀ ਕੋਈ ਇਨਫੈਕਸ਼ਨ ਹੋਵੇ ਤਾਂ ਉਹ ਵੀ ਗਲੇ 'ਚ ਆ ਕੇ ਗਲੇ 'ਚ ਇਨਫੈਕਸ਼ਨ ਕਰ ਸਕਦਾ ਹੈਗਾ ਵੈ।
ਹੂੰ ਹੂੰ ਜੀ। ਡਾਕਟਰ ਸਾਹਿਬ, ਪਤਾ ਨਹੀਂ ਇਹ ਮਿਥ ਹੈ ਜਾਂ ਕੀ ਹੈ, ਬਟ ਕਿਹਾ ਜਾਂਦਾ ਹੈ ਕਿ ਟੌਨਸਲਸ ਦੇ ਨਾਲ ਵੀ ਸਲੀਪ ਐਪਨੀਆ ਦੀ ਵੀ ਪ੍ਰੋਬਲਮ ਹੋ ਜਾਂਦੀ ਹੈ। ਇਹਨੂੰ ਆਪਾਂ ਡਿਸਕਸ ਜ਼ਰੂਰ ਕਰਾਂਗੇ, ਲੇਕਿਨ ਕਾਲਰ ਜੁੜੇ ਨੇ, ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਹੈਲੋ।
ਹੈਲੋ।
ਡਾਕਟਰ ਸਾਹਿਬ ਨਮਸਕਾਰ।
ਜੀ ਨਮਸਕਾਰ, ਤੁਸੀਂ ਸਵਾਲ ਪੁੱਛ ਸਕਦੇ ਹੋ ਜੀ ਆਪਣਾ।
ਚੰਦਰ ਭਾਸਕਰ ਬੋਲ ਰਿਹਾ ਪਾਇਲ ਤੋਂ। ਮੈਂ ਡਾਕਟਰ ਸਾਹਿਬ ਤੋਂ ਇਹ ਪੁੱਛਣਾ ਚਾਹੁੰਦਾ ਕਿ ਅਕਸਰ ਆਪਾਂ ਵਿਆਹ ਸ਼ਾਦੀਆਂ ਦੇ ਵਿੱਚ ਜਿਹੜੇ ਹੈਗੇ ਆ ਨਾ ਡੀਜੇ ਵਗੈਰਾ ਚੱਲਦੇ ਨੇ, ਔਰ ਕਈ ਵਾਰੀ ਕੋਈ ਧਾਰਮਿਕ ਪ੍ਰੋਗਰਾਮ ਹੈ ਉਹਦੇ ਵਿੱਚ ਵੀ ਕਾਫੀ ਉੱਚੀ ਆਵਾਜ਼ ਦੇ ਵਿੱਚ ਹੁੰਦੇ ਨੇ, ਤੇ ਇਹਦਾ ਸਾਡੇ ਕੰਨਾਂ ਦੇ ਉੱਤੇ ਕੀ ਇਫੈਕਟ ਪੈਂਦਾ ਹੈ ਔਰ ਕਿੰਨੀ ਕੁ ਡੈਸੀਮਲ ਤੱਕ ਅਸੀਂ ਇਸ ਆਵਾਜ਼ ਨੂੰ ਸੁਣ ਸਕਦੇ ਹਾਂ ਤੇ ਇਹ ਤੋਂ ਬਚਿਆ ਵੀ ਕਿਵੇਂ ਜਾਵੇ, ਇਹਦੇ ਬਾਰੇ ਵੀ ਜ਼ਰੂਰ ਦੱਸਿਆ ਜਾਵੇ।
ਜੀ। ਹੂੰ।
ਧੰਨਵਾਦ, ਮਿਹਰਬਾਨੀ।
Noise pollution.
ਠੀਕ ਹੈ, ਦੇਖੋ ਅੱਜ ਕੱਲ੍ਹ ਸਾਰੇ ਕਿਤੇ ਇਸ ਡੀਜੇ ਸਪੀਕਰਸ ਦਾ ਯੂਜ਼ ਬਹੁਤ ਕਾਮਨ ਹੋ ਗਿਆ ਵਾ।
ਹੂੰ।
ਬੇਸਿਕਲੀ ਇਹੀ ਹੈ ਕਿ ਇੰਨੀਆਂ ਉੱਚੀਆਂ ਆਵਾਜ਼ਾਂ ਦੇ ਨਾਲ ਇਹ ਐਟਲੀਸਟ ਇੱਕ ਸੌ ਵੀਹ ਇੱਕ ਸੌ ਤੀਹ ਡੈਸੀਬਲਸ ਦੀ ਆਵਾਜ਼ ਹੁੰਦੀ ਹੈ, ਜਿਹਦੇ ਨਾਲ ਕਿ ਕੰਨਾਂ 'ਤੇ ਡਾਇਰੈਕਟ ਅਸਰ ਬਹੁਤ ਜ਼ਿਆਦਾ ਪੈਂਦਾ ਹੈ।
ਜੀ। ਹੂੰ।
ਕਈ ਪੇਸ਼ੈਂਟ ਸਾਡੇ ਕੋਲ ਇਸੇ ਕਰਕੇ ਇਹ ਕੰਨਾਂ ਦਾ ਪੂਰਾ ਉਹਨਾਂ ਦੀਆਂ ਨਾੜਾਂ ਚੱਲਣੀਆਂ ਬੰਦ ਕਰ ਜਾਂਦੀਆਂ ਇੰਨੀ ਉੱਚੀਆਂ ਆਵਾਜ਼ਾਂ ਦੇ ਵਿੱਚ, ਜਾਂ ਕੰਨਾਂ 'ਚ ਉਹਨਾਂ ਦੇ ਸ਼ਾਂ ਸ਼ਾਂ ਦੀਆਂ ਆਵਾਜ਼ਾਂ ਸ਼ੁਰੂ ਹੋ ਜਾਂਦੀਆਂ।
ਹੂੰ। ਹੂੰ। ਹੂੰ।
ਉੱਚੀਆਂ ਆਵਾਜ਼ਾਂ ਦੇ ਵਿੱਚ ਡੀਜੇ ਸਪੀਕਰਸ ਦੇ ਵਿੱਚ ਮੈਂ ਕਹਾਂਗਾ ਕਿ ਪੰਜ ਤੋਂ ਦਸ ਮਿੰਟ ਤੋਂ ਜ਼ਿਆਦਾ ਨਹੀਂ ਰਹਿਣਾ ਚਾਹੀਦਾ।
ਹੂੰ।
ਜੇ ਤੁਹਾਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਪੈਂਦੀ ਹੈ ਤਾਂ ਮੈਕਸੀਮਮ ਦਸ ਮਿੰਟ ਤੱਕ ਰਹਿ ਸਕਦੇ ਹੈ, ਪਰ ਉਸ ਤੋਂ ਬਾਅਦ ਕੰਨਾਂ ਨੂੰ ਰਿਲੈਕਸ ਕਰਨਾ, ਕੰਨਾਂ ਨੂੰ ਉੱਚੀਆਂ ਆਵਾਜ਼ਾਂ ਤੋਂ ਪਰਹੇਜ਼ ਰੱਖਣਾ ਬਹੁਤ ਜ਼ਰੂਰੀ ਹੈ।
ਹੂੰ। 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 ਜੀ।
ਨਹੀਂ ਤਾਂ ਜਿੰਨਾ ਲੰਬਾ ਚਿਰ ਉਹਦੇ 'ਤੇ ਅਸਰ ਰਹੇਗਾ, ਉਨਾ ਨੁਕਸਾਨ ਜ਼ਿਆਦਾ ਹੋਏਗਾ।
ਹੂੰ। ਜ਼ਿਆਦਾ ਹੋਏਗਾ। ਜੀ ਡਾਕਟਰ ਸਾਹਿਬ, ਆਪਾਂ ਟੌਨਸਿਲਸ ਦੀ ਗੱਲ ਗੱਲ ਕਰ ਰਹੇ ਸੀ ਔਰ ਮੈਂ ਸਲੀਪ ਐਪਨੀਆ ਦੇ ਨਾਲ ਰਿਲੇਸ਼ਨ, ਬਟ ਮੈਂ ਚਾਹਾਂਗੀ ਕਿ ਇਸ ਤੋਂ ਪਹਿਲਾਂ ਤੁਸੀਂ ਟੌਨਸਿਲਸ ਹੈ ਕੀ, ਉਸਦੀ ਕੀ ਇੰਪੋਰਟੈਂਸ ਹੈ, ਇੱਕ ਵਾਰੀ ਸਾਰੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰੋ।
ਬਿਲ ਸਲੀਪ ਐਪਨੀਆ। ਟੌਨਸਿਲਸ ਦੇਖੋ ਆਪਣੇ ਸਰੀਰ ਦੇ ਸਭ ਤੋਂ ਇੰਪ- ਬਹੁਤ ਜ਼ਰੂਰੀ ਅੰਗ ਹੁੰਦੇ ਨੇ।
ਹੂੰ।
ਛੋਟੇ ਹੁੰਦੇ ਤੋਂ ਆਪਣੇ ਟੌਨਸਿਲਸ ਗਲੇ 'ਚ ਹੁੰਦੇ ਆ। ਇਹ ਟੌਨਸਿਲਸ ਦਾ ਮੇਨ ਕੰਮ ਆਪਣੇ ਸਰੀਰ ਦੀ ਤਾਕਤ ਬਣਾਉਣਾ ਹੁੰਦਾ ਹੈ, ਇੱਕ ਤਰ੍ਹਾਂ ਇਮਿਊਨਿਟੀ ਬਣਾਉਣ ਦਾ ਕੰਮ ਕਰਦੇ ਹੈ।
ਜੀ।
ਇਮਿਊਨਿਟੀ ਬਣਾਉਣ ਦੇ ਵਿੱਚ ਬੇਸਿਕਲੀ ਆਪਾਂ ਕੋਈ ਵੀ ਖਾਂਦੇ ਹਾਂ, ਖਾਣਾ ਵਗੈਰਾ ਖਾਂਦੇ ਹਾਂ, ਕੁਛ ਵੀ ਖਾਂਦੇ ਹਾਂ, ਉਹਨਾਂ ਦੇ ਵਿੱਚ ਕੋਈ ਵੀ ਜੋ ਵੀ ਇਨਫੈਕਸ਼ਨ ਜਾਂਦਾ ਹੈ, ਕਈ ਵਾਰ ਉਹ ਇਨਫੈਕਸ਼ਨ ਆਪਣੇ ਟੌਨਸਿਲਾਂ ਦੇ ਵਿੱਚ ਇਕੱਠਾ ਹੋ ਜਾਂਦਾ ਹੈ, ਟੌਨਸਿਲਸ ਉਹਨਾਂ ਨੂੰ ਫੜ ਲੈਂਦੇ ਹੈ ਅਤੇ ਉਹਦੇ ਲਈ ਆਪਣੇ ਸਰੀਰ ਦੀ ਤਾਕਤ ਬਣਾਉਂਦੇ ਤਾਂ ਕਿ ਉਹਨਾਂ ਨਾਲ ਲੜ ਸਕੇ, ਅਤੇ ਇਸ ਕਰਕੇ ਇਹਨਾਂ ਦਾ ਬਹੁਤ ਇੰਪੋਰਟੈਂਟ ਕੰਮ ਹੁੰਦਾ।
ਹੂੰ। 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 ਹੂੰ।
ਹਾਂ, ਇਹੀ ਚੀਜ਼ ਹੋਰ ਵੀ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਆਪਣੇ ਗਲੇ ਦੇ ਵਿੱਚ ਜਿਹੜੇ ਕਿ ਇਸ ਚੀਜ਼ ਦੀ ਲੜਨ ਦੇ ਵਿੱਚ ਹੈਲਪ ਕਰਦੀ ਹੈ।
ਹੂੰ। ਹੂੰ।
ਟੌਨਸਿਲਸ ਹੁਣ ਇੱਕ ਪਾਰਟ ਹੈ ਜਿਹਦੇ ਕਰਕੇ ਕਿ ਆਪਣੀ ਸਰੀਰ ਦੀ ਤਾਕਤ, ਇਮਿਊਨਿਟੀ ਬਣਦੀ ਹੈ।
ਹੂੰ। ਹੂੰ। ਜੀ ਸਰ, ਟੌਨਸਿਲਸ ਦਾ ਸਲੀਪ ਐਪਨੀਆ ਦੇ ਨਾਲ ਕਿਸ ਤਰ੍ਹਾਂ ਰਿਲੇਸ਼ਨ ਹੈ?
ਦੇਖੋ, ਟੌਨਸਿਲਸ ਗਲੇ ਦੇ ਵਿੱਚ ਹੋਣ ਕਰਕੇ ਬੇਸਿਕਲੀ ਜਦੋਂ ਵੀ ਸਾਹ ਲੈਣ 'ਚ ਆਉਂਦੇ ਆ ਤਾਂ ਗਲੇ ਦੇ ਵਿੱਚ ਟੌਨਸਿਲਸ ਵੱਡੇ ਹੋ ਕੇ ਗਲੇ ਨੂੰ ਬਲੋਕ ਕਰ ਸਕਦੇ ਆ।
ਹੂੰ। ਹੂੰ। ਹੂੰ।
ਕਈਆਂ ਦੇ ਟੌਨਸਿਲਸ ਛੋਟੇ ਹੁੰਦੇ ਆ, ਪਰ ਕਈਆਂ ਦੇ ਵੱਡੇ ਹੁੰਦੇ ਆ।
ਜੀ। ਜੀ।
ਜਿਹੜੇ ਵੱਡੇ ਟੌਨਸਿਲਸ ਹੁੰਦੇ ਆ, ਉਹਨਾਂ ਨੂੰ ਜਨਰਲੀ ਕੀ ਹੈ ਕਿ ਵੀ ਸਾਹ ਲੈਣ 'ਚ ਔਖਾ ਹੁੰਦਾ।
ਹੂੰ।
ਉਹ ਸਾਹ ਨੱਕ ਰਾਹੀਂ ਅਤੇ ਮੂੰਹ ਰਾਹੀਂ ਵੀ ਜਦੋਂ ਲੈਂਦੇ ਆ, ਉਹ ਪ੍ਰੋਪਰਲੀ ਸਾਹ ਨਹੀਂ ਜਾ ਪਾਉਂਦਾ, ਕਿਉਂਕਿ ਰਸਤਾ ਜਿਹੜਾ ਸਾਹ ਦਾ ਰਸਤਾ ਹੈ ਉਹ ਟੌਨਸਿਲਸ ਨੇ ਬਲੋਕ ਕੀਤਾ ਹੋਇਆ, ਜਿਹਦੇ ਕਰਕੇ ਬੱਚੇ ਜਿਹੜੇ ਆ ਪ੍ਰੋਪਰਲੀ ਰਾਤੀ ਸੌ ਨਹੀਂ ਪਾਉਂਦੇ।
ਹੂੰ। ਹੂੰ। ਜੀ। ਹੂੰ।
ਜਦੋਂ ਸੌਂਦੇ ਹੈ ਤਾਂ ਖਰਾਟਿਆਂ ਦੀ ਆਵਾਜ਼ ਆਉਂਦੀ ਹੈ, ਖਰਾਟਿਆਂ ਦੀ ਆਵਾਜ਼ ਆਉਂਦੀ ਹੈ, ਨਾਲ ਮੂੰਹ ਖੁੱਲ੍ਹਾ ਰੱਖ ਕੇ ਸੌਂਦੇ ਹੈ, ਕਿਉਂਕਿ ਉਹਨਾਂ ਦੀ ਨੱਕ ਰਾਹੀਂ ਪ੍ਰੋਪਰ ਆਕਸੀਜਨ ਨਹੀਂ ਜਾ ਪਾਉਂਦੀ, ਤਾਂ ਉਹਨਾਂ ਨੂੰ ਮੂੰਹ ਖੋਲ੍ਹ ਕੇ ਵੀ ਸਾਹ ਲੈਣਾ ਪੈਂਦਾ ਹੈਗਾ ਵਾ।
ਹੂੰ। ਜੀ। ਹੂੰ। ਜੀ ਡਾਕਟਰ ਸਾਹਿਬ, ਇੱਕ ਹੋਰ ਕਾਲਰ ਜੁੜੇ ਨੇ ਸਾਡੇ ਨਾਲ। ਹੈਲੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਮੈਂ ਗੁਰਪ੍ਰੀਤ ਸਿੰਘ ਮੋਗੇ ਤੋਂ ਬੋਲਦਾ ਪਿਆ ਜੀ।
ਜੀ ਗੁਰਪ੍ਰੀਤ ਜੀ, ਆਪਣਾ ਸਵਾਲ ਪੁੱਛ ਸਕਦੇ ਹੋ।
ਜੀ, ਮੇਰਾ ਸਵਾਲ ਹੈਗਾ ਜੀ ਡਾਕਟਰ ਸਾਹਿਬ ਨੂੰ ਬਈ ਮੇਰੇ ਸੱਤ ਅੱਠ ਸਾਲ ਹੋ ਗਏ ਜੀ, ਕੰਨ ਦਾ ਆਪਰੇਸ਼ਨ ਹੋਇਆ ਸੀ, ਪਰਦਾ ਫਟਿਆ ਹੋਇਆ ਸੀਗਾ ਜੀ।
ਜੀ।
ਤੇ ਆਪਰੇਸ਼ਨ ਹੋ ਗਿਆ ਸੀ, ਸਹੀ ਹੋ ਗਿਆ ਸੀ। ਉਹ ਕਹਿੰਦੇ ਸੀ ਕਿ ਜੇ ਹੁਣ ਨਾ ਕਰਾਉਂਦੇ ਤੇ ਤੁਹਾਡੀ ਹੱਡੀ ਗਲਣੀ ਸ਼ੁਰੂ ਹੋ ਜਾਣੀ ਸੀਗੀ, ਤੇ ਤੁਸੀਂ ਬਈ ਠੀਕ ਹੈ ਬਈ ਸਮੇਂ ਤੇ ਆ ਗਏ ਤੇ ਆਪਰੇਸ਼ਨ ਹੋ ਗਿਆ ਸੀ। ਤੇ ਹੁਣ ਪਿਛਲੇ ਡੇਢ ਦੋ ਸਾਲ ਤੋਂ ਜਿਹੜਾ ਹੈਗਾ ਜੀ ਉਹ ਕੰਨ ਜਿਹੜਾ ਉਹ ਕਹਿ ਲਓ ਵੀ ਡੁੱਲਦਾ ਕਹਿ ਲਓ, ਆਪਾਂ ਵਗਦਾ ਕਹਿ ਲੈਂਦੇ ਹਾਂ, ਬਈ ਉਹ ਪ੍ਰੋਬਲਮ ਹੁਣ ਆਉਂਦੀ ਪਈ ਆ।
ਠੀਕ।
ਪਤਾ ਨਹੀਂ ਤਾਂ ਇਹ ਵੈਦਰ ਕਰਕੇ ਆ ਜੀ, ਗਰਮੀ ਕਰਕੇ, ਯਾਨੀ ਕਿਤੇ ਬੰਦ ਵੀ ਹੋ ਜਾਂਦਾ, ਨਹੀਂ ਵੀ ਹੁੰਦਾ ਜੀ ਡੁੱਲਦਾ, ਤੇ ਜੇ ਡੁੱਲਦਾ ਤਾਂ ਫਿਰ ਉਹ ਲਗਾਤਾਰ ਸਰ ਡੁੱਲਦਾ ਹੀ ਰਹਿੰਦਾ ਜੀ।
ਡਿਸਚਾਰਜ ਦੀ ਪ੍ਰੋਬਲਮ।
ਡਿਸਚਾਰਜ ਦੀ ਪ੍ਰੋਬਲਮ।
ਹੂੰ
ਦੇਖੋ, ਇਹੀ ਹੈ ਕਿ ਆਪਰੇਸ਼ਨ ਤੋਂ ਬਾਅਦ ਸਹੀ ਸੀਗੇ, ਪਰ ਇਹ ਵਾਪਸ ਇਨਫੈਕਸ਼ਨ ਕਿਤੇ ਨਾ ਕਿਤੇ ਹੋਈ ਹੈ, ਕਿਤੇ ਕੰਨ ਦਾ ਧਿਆਨ ਨਹੀਂ ਰੱਖਿਆ ਗਿਆ, ਜਾਂ ਮੈਂ ਜਿਵੇਂ ਪਹਿਲਾਂ ਕਿਹਾ ਕਿ ਨੱਕ ਜਾਂ ਗਲੇ ਤੋਂ ਇਨਫੈਕਸ਼ਨ ਕਿਤੇ ਨਾ ਕਿਤੇ ਪਹੁੰਚੀ ਕੰਨ ਦੇ ਵਿੱਚ, ਜਿਹਦੇ ਕਰਕੇ ਵਾਪਸ ਕੰਨ ਦੀ ਇਨਫੈਕਸ਼ਨ ਸ਼ੁਰੂ ਹੋਈ ਹੈ ਤੇ ਉਹਦੇ ਕਰਕੇ ਵਾਪਸ ਕੰਨ ਵਗਣਾ ਸ਼ੁਰੂ ਹੋ ਸਕਦਾ ਹੈ।
ਹੂੰ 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 ਜੀ। ਹੂੰ ਹੂੰ ਜੀ, ਮੈਨੂੰ ਲੱਗਦਾ ਕਿ ਉਹੀ ਡਾਕਟਰ ਕੋਲ ਜਾ ਕੇ ਜੇ ਡਾਇਗਨੋਸ ਕਰਵਾਉਣਗੇ ਦੁਬਾਰਾ, ਫਿਰ ਸਮੱਸਿਆ ਦਾ ਹੱਲ।
ਬਿਲਕੁਲ, ਫਿਰ ਸਮੱਸਿਆ ਦਾ ਹੱਲ ਹੋਏਗਾ।
ਜੀ ਡਾਕਟਰ ਸਾਹਿਬ, ਆਪਾਂ ਟੌਨਸਿਲਸ ਦੀ ਗੱਲ ਕਰ ਰਹੇ ਸੀ, ਆਪਾਂ ਕਾਜ਼ਸ ਦੀ ਗੱਲ ਕੀਤੀ, ਸਲੀਪ ਐਪਨੀਆ ਦੀ ਗੱਲ ਕੀਤੀ।
ਜੀ।
ਟੌਨਸਿਲਸ ਦੇ ਪੇਸ਼ੈਂਟ ਦਾ ਟ੍ਰੀਟਮੈਂਟ ਜਿਹੜਾ ਹੈ ਉਹ ਕਿਸ ਤਰ੍ਹਾਂ ਕੀਤਾ ਜਾਂਦਾ ਹੈ?
ਜੀ, ਦੇਖੋ, ਟੌਨਸਿਲਸ ਦੇ ਵਿੱਚ ਮੇਨ ਸਭ ਤੋਂ ਪਹਿਲਾਂ ਆਪਾਂ ਨੂੰ ਦੇਖਣਾ ਪੈਂਦਾ ਕਿ ਟੌਨਸਿਲਸ ਕਿੰਨੇ ਕੁ ਵੱਡੇ ਹੈ।
ਹੂੰ
ਜਨਰਲੀ ਦਵਾਈਆਂ ਦੇ ਨਾਲ ਉਹਨਾਂ ਦਾ ਹੱਲ ਅੱਜ ਕੱਲ੍ਹ, ਕਿਉਂਕਿ ਆਪਣੇ ਕੋਲ ਦਵਾਈਆਂ ਬਹੁਤ ਅੱਛੀਆਂ ਅੱਛੀਆਂ ਆ ਗਈਆਂ, ਜਿਹਦੇ ਕਰਕੇ ਦਵਾਈਆਂ ਦੇ ਨਾਲ ਟੌਨਸਿਲਸ ਦਾ ਹੱਲ ਹੋ ਸਕਦਾ ਵੈ।
ਹੂੰ ਜੀ।
ਜਿਹੜੇ ਵੀ ਇਨਫੈਕਸ਼ਨਸ ਹੈ ਟੌਨਸਿਲ ਦੇ, ਗਲੇ ਦਾ ਸੋਜਿਸ਼ ਹੈ, ਉਹ ਸਾਰੀ ਸਹੀ ਕੀਤੀ ਜਾ ਸਕਦੀ ਹੈ।
ਹੂੰ ਹੂੰ ਜੀ।
ਦਵਾਈਆਂ ਤੋਂ ਬਾਅਦ ਵੀ ਜੇ ਪੇਸ਼ੈਂਟ ਨੂੰ ਆਰਾਮ ਨਹੀਂ ਆਉਂਦਾ, ਜਾਂ ਕਈ ਵਾਰ ਅਸੀਂ ਕਹੀਦਾ ਕਿ ਵੀ ਜੇ ਪੇਸ਼ੈਂਟ ਨੂੰ ਸਾਲ ਦੇ ਵਿੱਚ ਤਿੰਨ ਵਾਰੀ ਤੋਂ ਜ਼ਿਆਦਾ ਗਲਾ ਖਰਾਬ ਹੁੰਦਾ ਹੈ ਟੌਨਸਿਲਸ ਕਰਕੇ, ਜਿਹਦੇ ਕਰਕੇ ਕਿ ਪੇਸ਼ੈਂਟ ਖਾਣਾ ਨਹੀਂ ਖਾ ਪਾਉਂਦਾ ਹੈਗਾ ਗਾ, ਤੇ ਉਹਦੇ ਵਿੱਚ ਅੱਗੇ ਆਪਾਂ ਨੂੰ ਆਪਸ਼ਨਸ ਦੂਜੇ ਸੋਚਣੇ ਚਾਹੀਦੇ ਹੈ, ਜਿਹਦੇ ਵਿੱਚ ਕਿ ਇੱਕ ਤਾਂ ਟੌਨਸਿਲਸ ਦਾ ਆਪਰੇਸ਼ਨ ਕਰ ਸਕਦੇ ਹੈਗੇ ਹਾਂ ਆਪਾਂ, ਤੇ ਇਹ ਇੱਕ ਟੌਨਸਿਲਸ ਦਾ ਆਪਰੇਸ਼ਨ ਆਪਣਾ ਅਖੀਰਲਾ ਹੱਲ ਹੁੰਦਾ ਹੈ।
ਹੂੰ ਹੂੰ ਜੀ। ਹੂੰ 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 ਹੂੰ
ਆਪਾਂ ਕੋਸ਼ਿਸ਼ ਇਹੀ ਕਰੀਦੀ ਹੈ ਕਿ ਵੀ ਟੌਨਸਿਲਸ ਨੂੰ ਕੱਢਿਆ ਨਾ ਜਾਵੇ, ਕਿਉਂਕਿ ਟੌਨਸਿਲਸ ਆਪਣੇ ਸਰੀਰ ਲਈ ਇੰਪੋਰਟੈਂਟ ਹੁੰਦੇ ਹੈ।
ਹੂੰ ਹੂੰ ਜੀ।
ਪਰ ਜੇ ਕਿਤੇ ਆਪਾਂ ਨੂੰ ਲੱਗਦਾ ਹੈ ਕਿ ਵੀ ਟੌਨਸਿਲਸ ਖਰਾਬ ਹੈ, ਤਾਂ ਫਿਰ ਉਹਦਾ ਅਖੀਰਲਾ ਹੱਲ ਆਪਣਾ ਆਪਰੇਸ਼ਨ ਕਰਕੇ ਹੀ ਸਰਜਰੀ ਕਰਨੀ ਪੈਂਦੀ ਹੈ।
ਹੂੰ ਸਰਜਰੀ ਦੇ ਨਾਲ ਹੀ। ਔਰ ਡਾਕਟਰ ਸਾਹਿਬ, ਇਹਦਾ ਜਿਹੜਾ ਫਿਰ ਆਫਟਰ ਰਿਜ਼ਲਟ ਹੈ ਉਹ ਕਿਸ ਤਰ੍ਹਾਂ, ਮਤਲਬ ਡਿਪੈਂਡ ਅਪਨ ਪੇਸ਼ੈਂਟ ਜਾਂ ਫਿਰ?
ਪੇਸ਼ੈਂਟ ਤੋਂ ਪੇਸ਼ੈਂਟ ਡਿਪੈਂਡ ਕਰਦਾ ਹੈ, ਪਰ ਰਿਜ਼ਲਟਸ ਮੇਨ ਇਹ ਹੈ ਕਿ ਟੌਨਸਿਲਸ ਦੇ ਕਰਕੇ ਜਿਹੜੀਆਂ ਤਕਲੀਫਾਂ ਹੈ ਉਹ ਬਿਲਕੁਲ ਠੀਕ ਹੋ ਜਾਂਦੀ ਹੈ।
ਹੂੰ ਹੂੰ ਜੀ।
ਕਿਉਂਕਿ ਤੁਸੀਂ ਕਈਆਂ ਦੇ ਮਨ 'ਚ ਇਹ ਸਵਾਲ ਹੁੰਦਾ ਕਿ ਆਪਾਂ ਟੌਨਸਿਲਸ ਦਾ ਹੁਣੇ ਤਾਂ ਕਹਿੰਦੇ ਸੀ ਤੁਸੀਂ ਕਿ ਇਮਿਊਨਿਟੀ ਬਣਾਉਂਦੇ ਆ, ਤਾਕਤ ਦਿੰਦੇ ਆ, ਤੇ ਉਹਨਾਂ ਨੂੰ ਆਪਾਂ ਕੱਢਤਾ ਤਾਂ ਫਿਰ ਸਰੀਰ ਦਾ ਕਿਵੇਂ ਬਣੇਗਾ?
ਹੂੰ ਬਿਲਕੁਲ। ਕਿਵੇਂ ਬਣੇਗਾ?
ਮੈਂ ਉਹ ਹੁਣੇ ਹੀ ਜਿਵੇਂ ਦੱਸਿਆ ਕਿ ਇਕੱਲਾ ਟੌਨਸਿਲਸ ਹੀ ਇੱਕ ਔਰਗਨ ਨਹੀਂ ਹੈ ਕਿ ਜਿਹੜੇ ਕਿ ਤਾਕਤ ਬਣਾਉਂਦੇ ਆ, ਉਸ ਤੋਂ ਇਲਾਵਾ ਵੀ ਬਹੁਤ ਸਾਰੇ ਚੀਜ਼ਾਂ ਹੁੰਦੀਆਂ, ਐਡੀਨੋਇਡਸ ਹੁੰਦੇ ਆ, ਲਿੰਫੋਇਡ ਟਿਸ਼ੂਜ਼ ਹੋਰ ਬਹੁਤ ਸਾਰੇ ਹੁੰਦੇ ਗਲੇ ਦੇ ਵਿੱਚ, ਜਿਹੜੇ ਕਿ ਆਪਣੇ ਸਰੀਰ ਦੀ ਤਾਕਤ ਬਣਾਉਂਦੇ ਆ।
ਹੂੰ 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 ਹੂੰ
ਇੱਕ ਚੀਜ਼ ਜਿਹੜੀ ਖਰਾਬ ਹੈ ਉਹਨੂੰ ਕੱਢਣਾ ਜ਼ਰੂਰੀ ਹੈ, ਤੇ ਬਾਕੀ ਚੀਜ਼ਾਂ ਉਹ ਆਪਣਾ ਕੰਮ ਕਰਨਗੀਆਂ।
ਜੀ ਜੀ।
ਡਾਕਟਰ ਸਾਹਿਬ, ਤੁਸੀਂ ਬਹੁਤ ਅੱਛੀਆਂ ਗੱਲਾਂ ਦੱਸੀਆਂ regarding to ear, nose and throat। ਹੁਣ ਮੈਂ ਚਾਹਾਂਗੀ ਕਿ ਤੁਸੀਂ ਸਾਰੇ ਦਰਸ਼ਕਾਂ ਨੂੰ ਇੱਕ ਮੈਸੇਜ ਜ਼ਰੂਰ ਦਿਓ ਕਿ ਕਿਸ ਤਰ੍ਹਾਂ ਉਹ ਇਹਨਾਂ ਆਪਣੇ ਤਿੰਨੋਂ ਆਰਗਨਸ ਨੂੰ ਸਵਸਥ ਰਹਿ ਸਕ ਰੱਖ ਸਕਦੇ ਨੇ ਔਰ ਇੱਕ ਖੁਸ਼ਹਾਲ ਜੀਵਨ, ਜਿਸ ਤਰ੍ਹਾਂ ਮੈਂ ਇੰਟਰੋਡਕਸ਼ਨ 'ਚ ਕਿਹਾ, ਰਹਿ ਸਕਦੇ ਨੇ।
ਸਭ ਤੋਂ ਪਹਿਲਾਂ ਕੰਨਾਂ ਦੇ ਲਈ ਮੈਂ ਇਹ ਕਹਾਂਗਾ ਕਿ ਵੀ ਈਅਰਬਡਸ ਵਗੈਰਾ ਬਿਲਕੁਲ ਯੂਜ਼ ਨਹੀਂ ਕਰਨੇ ਚਾਹੀਦੇ। ਕੰਨਾਂ ਦੀ ਸਫਾਈ ਦੇ ਲਈ ਸਿਰਫ ਆਪਣੇ ਟੋਵਲ ਜਾਂ ਕਿਸੇ ਚੀਜ਼ ਦੇ ਨਾਲ ਥੋੜ੍ਹਾ ਸਾਫ਼ ਕਰ ਸਕਦੇ ਹੋ। ਤੇ ਕੋਈ ਵੀ ਤਿੱਖੀ ਚੀਜ਼ ਕੰਨ ਦੇ ਵਿੱਚ ਨਹੀਂ ਮਾਰਨੀ ਚਾਹੀਦੀ। ਉੱਚੀਆਂ ਆਵਾਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਕੋਈ ਵੀ ਦਿੱਕਤ ਲੱਗਦੀ ਹੈ ਤਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਨੱਕ ਦੇ ਲਈ ਇਹੀ ਹੈ ਕਿ ਵੀ ਪੋਲਿਊਸ਼ਨ ਵਾਲੀ ਜਗ੍ਹਾ ਤੋਂ ਪਰਹੇਜ਼ ਰੱਖੋ, ਇਨਫੈਕਸ਼ਨਸ ਤੋਂ ਬਚੋ। ਤੇ ਗਲੇ ਦੇ ਲਈ ਖਾਸ ਕਰਕੇ ਮੈਂ ਕਹਾਂਗਾ ਕਿ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਨੂੰ ਬਦਲਣਾ ਪਏਗਾ, ਬਾਹਰਲਾ ਖਾਣਾ ਪੀਣਾ ਬੰਦ ਰੱਖਣਾ ਪਏਗਾ, ਇਨਫੈਕਸ਼ਨਸ ਤੋਂ ਬਚਣਾ ਪਏਗਾ ਤੇ ਇਹ ਸਭ ਚੀਜ਼ਾਂ ਦਾ ਧਿਆਨ ਰੱਖਾਂਗੇ ਤਾਂ ਆਪਣਾ ਕੰਨ, ਨੱਕ, ਗਲਾ ਬਿਲਕੁਲ ਸਵਸਥ ਰਹੇਗਾ।
ਜੀ ਬਿਲਕੁਲ। ਸੋ ਬਹੁਤ ਹੀ ਮਹੱਤਵਪੂਰਨ ਟਿਪਸ ਡਾਕਟਰ ਸਾਹਿਬ ਨੇ ਦਿੱਤੀਆਂ regarding to our ear, throat and nose। ਮੈਨੂੰ ਲੱਗਦਾ ਹੈ ਕਿ ਜੇ ਸਾਰੀਆਂ ਥੋੜੀ ਥੋੜੀ ਅਸੀਂ ਫੋਲੋ ਕਰਾਂਗੇ ਤਾਂ ਫਿਰ ਕਾਫੀ ਹੱਦ ਤੱਕ ਬਹੁਤ ਸਾਰੀ infections day to day life ਦੇ ਵਿੱਚ ਜਿਹੜੀਆਂ ਆ ਰਹੀਆਂ ਨੇ, ਉਸ ਤੋਂ ਅਸੀਂ ਬਚ ਸਕਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਆਏ ਤੇ ਤੁਹਾਡੇ ਨਾਲ ਸਾਰਿਆਂ ਦੇ ਨਾਲ ਫਿਰ ਕਰਾਂਗੇ ਅਗਲੇ ਹਫਤੇ ਮੁਲਾਕਾਤ ਇੱਕ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਲਈ ਇਜਾਜ਼ਤ ਦਿਓ, ਨਮਸਕਾਰ।